ਜਾਵੀਂ ਵੇ ਜਾਵੀਂ ਕਾਵਾਂ, ਉਥੇ ਕੁਰਲਾਵੀਂ ਵੇ ਕਾਵਾਂ। ਜਾਵੀਂ ਵੇ ਜਾਵੀਂ ਵੇ ਕਾਵਾਂ, ਉਥੇ ਕੁਰਲਾਵੀਂ ਵੇ ਕਾਵਾਂ। ਸੱਤਾਂ ਸਮੁੰਦਰਾਂ ਤੋਂ ਪਾਰ ਵੇ, ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਵੇ ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਬਚਪਨ ਦੀ ਯਾਦ ਪੁਰਾਣੀ, ਬਾਬਲ ਤੇ ਅਮੜੀ ਰਾਣੀ। ਬਚਪਨ ਦੀ ਯਾਦ ਪੁਰਾਣੀ, ਬਾਬਲ ਤੇ ਅਮੜੀ ਰਾਣੀ। ਵੀਰਾਂ ਨੂੰ ਚੇਤੇ ਕਰਕੇ ਅੱਖੀਆਂ ਭਰ ਆਇਆ ਪਾਣੀ। ਵਸੋ ਵੇ ਵਸੋ ਵੇ ਵੀਰਾ, ਖੁਸ਼ੀਆਂ ਵਿੱਚ ਹੱਸੋ ਵੇ ਵੀਰਾ। ਭੈਣਾਂ ਨੂੰ ਦੇਣਾ ਨਾ ਵਿਸਾਰ ਵੇ, ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਵੇ ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਖੁਸ਼ੀਆਂ ਦਾ ਖੇੜਾ ਵੇ ਅੜਿਆ, ਇਸ ਵਰਗਾ ਕਿਹੜਾ ਵੇ ਅੜਿਆ। ਸਵਰਗਾਂ ਤੋਂ ਸੋਹਣਾ ਸੀ ਵੇ ਅਮੜੀ ਦਾ ਵਿਹੜਾ ਅੜਿਆ। ਸਵਰਗਾਂ ਤੋਂ ਸੋਹਣਾ ਸੀ ਵੇ ਅਮੜੀ ਦਾ ਵਿਹੜਾ ਅੜਿਆ। ਜਿੱਥੇ ਮੈਂ ਮੌਜ ਮਨਾਈ, ਗਲੀਆਂ ਵਿੱਚ ਲੁਕਣ ਮਚਾਈ। ਜਿੱਥੇ ਮੈਂ ਮੌਜ ਮਨਾਈ, ਗਲੀਆਂ ਵਿੱਚ ਲੁਕਣ ਮਚਾਈ। ਖੇਡੀ ਸਹੇਲੀਆਂ ਦੇ ਨਾਲ ਵੇ, ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਵੇ ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਬਾਬਲ ਦੀ ਰਹਿਤ ਪਿਆਰੀ, ਮਿੱਟੀ ਦੀ ਚਹਿਕ ਪਿਆਰੀ। ਬਾਬਲ ਦੀ ਰਹਿਤ ਪਿਆਰੀ, ਮਿੱਟੀ ਦੀ ਚਹਿਕ ਨਿਆਰੀ। ਚੇਤਰ ਦੇ ਚੜ੍ਹਦੇ ਸੂਰਜ, ਚਿੜੀਆਂ ਦੀ ਚਹਿਕ ਪਿਆਰੀ। ਕੰਧਾਂ ਤੇ ਮੋਰ ਉਲੀਕੇ, ਕਈ ਕੋਈ ਕੁਝ ਹੋਰ ਉਲੀਕੇ। ਕੰਧਾਂ ਤੇ ਮੋਰ ਉਲੀਕੇ, ਕਈ ਕਈ ਕੁਝ ਹੋਰ ਉਲੀਕੇ। ਆਉਂਦੇ ਨੇ ਚੇਤੇ ਕਈ ਕਈ ਵਾਰ ਵੇ, ਵੇ ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਵੇ ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਜਾਵੀਂ ਵੇ ਜਾਵੀਂ ਵੇ ਕਾਵਾਂ, ਉਥੇ ਕੁਰਲਾਵੀਂ ਵੇ ਕਾਵਾਂ, ਸੱਤਾਂ ਸਮੁੰਦਰਾਂ ਤੋਂ ਪਾਰ ਵੇ। ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ। ਵੇ ਲੈ ਜਾਵੀਂ ਵੇ ਕਾਵਾਂ, ਧੀਆਂ ਪਰਦੇਸਣਾਂ ਦਾ ਪਿਆਰ ਵੇ।